ਕੁਝ ਦਿਨ ਪਹਿਲਾਂ ਨਾ ਜੀ ਆਪਣੇ ਇੰਡੀਆ ਦੇ ਵਿੱਚ ਆਹ ਤਿਰੰਗਾ ਮੰਨ ਲਓ ਰੋਕੇਟ ਆਮ ਹੀ ਦੇਖਣ ਨੂੰ ਮਿਲੇ ਸੀ ਅਤੇ ਆਪਣੇ ਇੰਡੀਆ ਦੇ ਵਿੱਚ ਹਰੇਕ ਭਰਾ ਨਹੀਂ ਗੌਰ ਕਰਦਾ ਇਹ ਚੀਜ਼ਾਂ ਨੂੰ ਵੀ ਚਲੋ ਹੋਣੇ ਆ ਐਕਸਪੈਰੀਮੈਂਟ ਆ ਜਾਂ ਕਿੱਦਾਂ ਹੀ, ਪਰ ਗੋਰੇ ਇਸ ਗੱਲੋਂ ਬਹੁਤ ਦਿਮਾਗੀ ਹੁੰਦੇ ਆ, ਉਹ ਇਸ ਚੀਜ਼ਾਂ ਨੂੰ ਪੂਰਾ ਨੋਟ ਕਰਦੇ ਆ। ਤਾਂ ਪਹਿਲਾਂ ਆਪਣੇ ਜਿਹਨੇ ਇੰਡੀਆ ਦੇ ਵਿੱਚ ਭਰਾ ਨੇ ਦੇਖਿਆ ਹੈ ਨਾ, ਉਹਨਾਂ ਦੀ ਇਹ ਵੀਡੀਓ ਸੁਣੋ, ਫਿਰ ਆਪਾਂ ਤੁਹਾਨੂੰ ਗੋਰੇ ਦੀ ਵੀਡੀਓ ਸੁਣਾਵਾਂਗੇ।
ਜਹਾਜ਼ ਵਾਲਾ ਮੈਨੂੰ ਲੱਗਦਾ ਭੰਗ ਪੀ ਫਿਰਦਾ ਅੱਜ। ਆਹ ਲੈ ਕਦੇ ਕਿੱਧਰ ਲੈ ਜਾਂਦਾ, ਕਦੇ ਕਿੱਧਰ ਲੈ ਜਾਂਦਾ, ਹੋਰ ਇਹ ਆਠੇ ਜੇ ਬਣਾਈ ਜਾਂਦਾ।
Hoy en Pozo del Molle, departamento de Río Segundo, Córdoba. Sí que eso es naturaleza. Mira.
ਹਾਂਜੀ, ਜਿਵੇਂ ਤੁਸੀਂ ਪਹਿਲਾਂ ਪੰਜਾਬ ਵਾਲੇ ਭਰਾ ਦੀ ਗੱਲ ਸੁਣੀ, ਫਿਰ ਆਪਾਂ ਤੁਹਾਨੂੰ ਦੂਜੇ ਨੰਬਰ 'ਤੇ ਗੋਰੇ ਦੀ ਵੀਡੀਓ ਦਿਖਾਈ ਵੀ ਗੋਰੇ ਨੇ ਵੀ ਇਹ ਇਹਦੇ ਬਾਰੇ ਟਿੱਪਣੀ ਕੀਤੀ। ਤਾਂ ਇਹ ਉਹਨਾਂ ਦੀ ਉਹ ਵੀਡੀਓ ਆ ਐਵੇਂ ਕਹੀਏ, ਅਤੇ ਉਹਨਾਂ ਨੇ ਵੀਡੀਓ ਦੇ ਵਿੱਚ ਇਹ ਸੰਖੇਪ ਕੀਤਾ, ਜਾਣਕਾਰੀ ਦਿੱਤੀ ਵੀ ਵੇਖੋ ਜਦੋਂ ਦਾ ਸਾਡੇ ਇਹ ਇਹਦੇ ਛਿੜਕਾਅ ਦੇ ਨਾਲ ਕੈਮੀਕਲ ਛਿੜਕਿਆ ਇਸ ਰੋਕੇਟ ਨੇ, ਕੁਝ ਵੀ ਹੋਇਆ ਇਹਦੇ ਵੱਲੋਂ, ਉਦੋਂ ਬਾਅਦ ਸਾਡੇ ਮੱਕੀ ਦਾ ਇਹ ਹਾਲਾਤ ਹੋ ਗਏ ਵੀ ਮੱਕੀ ਦੇ ਨਾ ਉੱਤੋਂ ਪੱਤੇ ਸੁੱਕ ਗਏ। ਅਤੇ ਸੁੱਕੇ ਪਹਿਲਾਂ ਬਿਲਕੁਲ ਵੀ ਨਹੀਂ ਸੀ ਕਹਿੰਦੇ, ਸੁੱਕੇ ਫੇਰ ਇਹ ਜਦੋਂ ਦਾ ਇਹ ਰੋਕੇਟ ਸਾਨੂੰ ਦੇਖਣ ਨੂੰ ਮਿਲਿਆ। ਤਾਂ ਰੋਕੇਟ ਦੇ ਵਿੱਚੋਂ ਉਹਨਾਂ ਨੇ ਗੂਗਲ ਤੋਂ ਜਾ ਕੇ ਜੀ ਇਹਦੇ ਬਾਰੇ ਸਰਚ ਵਗੈਰਾ ਕੀਤੀ, ਤਾਂ ਉਹਨਾਂ ਨੇ ਦੇਖਿਆ ਵੀ ਆਹ ਚੀਜ਼ ਨਾਲ ਉਸ ਦਿਨ ਇਹਨਾਂ ਨੇ ਇੱਥੇ ਜੋ ਇੱਕ ਬਾਰਿਸ਼ ਲਾ ਲਓ ਕੀਤਾ ਜਾਂ ਕੋਈ ਹਵਾ ਦੇ ਵਿੱਚ ਕੁਛ ਵੀ ਘੁਲ ਮਿਲ ਗਿਆ, ਜਿਹਦੇ ਨਾਲ ਕਿ ਇਹਨਾਂ ਦਾ ਕਹਿਣਾ ਵੀ ਫਸਲਾਂ ਨੂੰ ਬਹੁਤ ਵੱਡਾ ਇੱਕ ਨੁਕਸਾਨ ਹੋਇਆ। ਅਤੇ ਆਪਾਂ ਸੋਚ ਲੈਂਦੇ ਕੋਈ ਮੌਸਮ ਦਾ ਮੌਸਮ ਦਾ ਕੁਦਰਤੀ ਹੋ ਗਿਆ ਹੋਣਾ ਹੈ ਨਾ, ਆਪਣੇ ਇੱਧਰ ਤਾਂ ਇਹ ਗੱਲ ਹੋ ਜਾਂਦੀ ਆ, ਪਰ ਗੋਰੇ ਇਸ ਗੱਲੋਂ ਬਹੁਤ ਇੱਕ ਕਹਿ ਸਕਦੇ ਹਾਂ ਆਪਾਂ ਵੀ ਦਿਮਾਗੀ ਹੁੰਦੇ ਆ ਹੈ ਨਾ, ਬਿਉਂਤੀ ਹੁੰਦੇ ਆ। ਉਹਨਾਂ ਨੇ ਇਹ ਚੀਜ਼ ਨੂੰ ਐਵੇਂ ਨਹੀਂ ਗੌਲਿਆ ਅਤੇ ਉਹਨਾਂ ਨੇ ਪੂਰੀ ਗੌਰ ਕੀਤੀ ਇਹਦੇ ਨਾਲ ਵੀ ਆਪਣੇ ਜੋ ਇਹ ਮੱਕੀ ਸੁੱਕੀ ਆ ਤਾਂ ਸੁੱਕੀ ਕਿਉਂ ਹੈ, ਕਿਸ ਦਿਨ ਤੋਂ ਬਾਅਦ ਸੁੱਕੀ ਹੈ। ਤਾਂ ਫਿਰ ਉਹਨਾਂ ਨੂੰ ਇਸ ਗੱਲ ਦਾ ਪਤਾ ਚੱਲਿਆ ਵੀ ਇਹ ਜੋ ਆਪਣੇ ਐਡਾ ਨੁਕਸਾਨ ਹੋਇਆ ਫਸਲਾਂ ਦਾ, ਉਸ ਦਿਨ ਜੋ ਇਹ ਰੋਕੇਟ ਆਪਾਂ ਨੂੰ ਦੇਖਣ ਨੂੰ ਮਿਲਿਆ, ਉਹਦੇ ਕੁਛ ਕੈਮੀਕਲਾਂ ਦੇ ਨੁਕਸਾਨ ਦੇ ਨਾਲ ਆਪਣੀ ਜੋ ਵਾਤਾਵਰਨ ਹੈ ਪ੍ਰਦੂਸ਼ਣ ਹੋਇਆ ਇੰਨਾ ਜ਼ਿਆਦਾ ਵੀ ਨੁਕਸਾਨ ਕਰ ਲਿਆ ਆਪਣਾ। ਅਤੇ ਆਪਾਂ ਇਸ ਚੀਜ਼ਾਂ ਨੂੰ ਇਗਨੋਰ ਕਰ ਦਿੰਦੇ ਹਾਂ। ਸੋਚਿਆ ਵੀ ਬਈ ਤੁਹਾਡੇ ਨਾਲ ਵੀ ਇਹ ਗੱਲ ਕਿਉਂ ਨਾ ਸਾਂਝੀ ਕਰੀਏ ਵੀ ਆਪਾਂ ਨੂੰ ਤਾਂ ਇਹ ਗੱਲਾਂ ਦਾ ਪਤਾ ਹੀ ਨਹੀਂ ਹੁੰਦਾ, ਆਪਾਂ ਨਹੀਂ ਸੋਚਦੇ ਵੀ ਇਹ ਕਿਉਂ ਰੋਕੇਟ ਕਿਵੇਂ ਫਿਰਦੇ ਆ, ਕਿਵੇਂ ਜ਼ਿਆਦਾ ਜਹਾਜ਼ ਗੇੜੇ ਲਾਉਂਦੇ ਆ, ਕੀ ਇਹਨਾਂ ਦਾ ਮਕਸਦ ਹੁੰਦਾ, ਆਪਾਂ ਇਸ ਚੀਜ਼ਾਂ 'ਤੇ ਨਹੀਂ ਗੌਰ ਕਰਦੇ। ਪਰ ਜਿਹੜੇ ਇਹ ਗੋਰੇ ਆ ਪਹਿਲੀਆਂ 'ਤੇ ਜਿਵੇਂ ਕਹਿ ਦਿੰਦੇ ਵੀ ਇਹ ਦਿਮਾਗੀ ਬਹੁਤ ਹੁੰਦੇ ਸੀ, ਹੁਣ ਇਹ ਮੱਕੀ ਭੋਰ ਕੇ ਦਿਖਾਈ ਜਾਂਦਾ ਵੀ ਇੰਨੇ ਇੰਨੇ ਪੱਤੇ ਉੱਤੋਂ ਬਿਲਕੁਲ ਸੁੱਕ ਗਏ। ਤਾਂ ਆਪਣਾ ਦੋਸਤੋ ਇਹ ਵੀਡੀਓ ਪਾਉਣ ਦਾ ਇਹ ਮਕਸਦ ਸੀਗਾ ਵੀ ਆਪਾਂ ਇਹ ਗੱਲਾਂ 'ਤੇ ਗੌਰ ਨਹੀਂ ਕਰਦੇ ਅਤੇ ਗੋਰੇ ਇਹ ਗੱਲਾਂ ਨੂੰ ਇਗਨੋਰ ਨਹੀਂ ਕਰਦੇ। ਤਾਂ ਤੁਸੀਂ ਇਸ ਬਾਰੇ ਕੀ ਕਹੋਗੇ, ਤੁਹਾਡਾ ਕੀ ਕਹਿਣਾ ਹੈ, ਕਿਹਨੇ ਕਿਹਨੇ ਭਰਾ ਨੇ ਦੇਖਿਆ, ਕਮੈਂਟ ਬਾਕਸ ਵਿੱਚ ਜ਼ਰੂਰ ਆਪਣੇ ਵਿਚਾਰ ਦਿਓ। ਉਮੀਦ ਕਰਦਾ ਆਪਣੀ ਇਹ ਜਾਣਕਾਰੀ ਨਾਲ ਭਰੀ ਵੀਡੀਓ ਵਧੀਆ ਲੱਗੀ ਹੋ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ ਜੀ।